ਜੀ ਮੁੜਦੇ ਗੇੜੇ ਹਲਵਾਈ ਸਾਹਿਬ ਚੱਲੇ ਆ। ਚੱਲੇ ਆ? ਖੁਸ਼ ਆ? ਚੱਲ ਠੀਕ ਆ, ਖੁਸ਼ ਹੋ ਕੇ ਜਾਈਂ।
ਜਿਹੜੀਆਂ ਪਾਉਣਾ।
ਇਹ ਮੈਨੂੰ ਲੱਗਦਾ ਲੜਨਗੇ।
ਫੋਰਡ ਟਰੈਕਟਰ ਸ਼ੁੱਕਦਾ ਜਾਊ ਅਸੀਂ।
ਹਾਂ, ਉਹ ਵਾਲੀਆਂ ਵੀਡੀਓ ਵੀ ਹੈਗੀਆਂ, ਮੇਰੇ ਕੋਲ ਨਹੀਂ ਹੈਗੀਆਂ ਤੁਹਾਡੇ। ਮੇਰੇ ਕੋਲ ਤਾਂ ਜੋਰਾ ਚੱਕਾ ਹੋਇਆ ਸੀ।
ਆ ਪਿਆ ਫੋਨ ਚੱਕ ਯਾਰ ਤੂੰ।
ਹਾਂ, ਬਹੁਤ ਵੀਰਾ ਘੈਂਟ ਬਣਦਾ।
ਆਪ ਤਾਂ ਪਾਉਂਦੇ ਨੱਚਣ ਤੇ ਜੋਰਾ ਮੇਰੇ ਗੋਦੀ।
ਅੱਛਾ, ਮੈਂ ਕਿਹਾ ਸੀਗਾ ਵੀ ਆ ਕੇ ਨੱਚ ਲਾ।
ਨਹੀਂ।
ਕੀ ਕਿਹਾ ਤੂੰ? ਕਹਿੰਦੀ ਮੈਂ ਤਾਂ ਜੋਰੇ ਨੂੰ ਹੀ ਸਮਾਉ। ਕਹਿੰਦੀ ਕਹਿੰਦੀ ਮੈਂ ਤਾਂ ਜੋਰੇ ਨੂੰ ਸਮਾਉ। ਤੇ ਇਹਦਾ ਭਤੀਜੇ ਨਾਲ ਬਈ ਪਿਆਰ ਹੀ ਇੰਨਾ ਸੀਗਾ ਇਹਦਾ।
ਉਹ ਸੋ ਗਿਆ, ਮੇਰੇ ਮੋਢੇ ਲੱਗਿਆ।
ਬਹੁਤ ਸੋਹਣਾ ਲੱਗਦਾ, ਨਹੀਂ ਤਾਂ ਮੈਂ ਦੇ ਦੇ। ਨਹੀਂ, ਮੈਨੂੰ ਇਹ ਜਿਹਾ ਆਰਡਰ ਕਰ
ਆਰਡਰ ਤਾਂ ਕਰਨ ਦੀ ਲੋੜ ਹੀ ਨਹੀਂ, ਇਹ ਤਾਂ
ਦੁਕਾਨ ਤੋਂ ਮਿਲ ਜੂਗਾ।
ਚੱਲ ਦਵਾ ਕੇ ਲੈ ਕੇ ਜਾਈ, ਕਿਹੜੀ ਦੁਕਾਨ ਤੋਂ?
ਇਹਦੇ ਨਾਲ ਦਾ ਹੀ ਸੇਮ, ਇਹਦੇ ਨਾਲ ਦਾ ਸੇਮ ਮਨਿੰਦਰ ਦਾ ਸੇਮ ਮੇਰਾ।
ਸਾਰੇ ਜਣੇ ਦੇਖੋ ਜੀ ਬਲੌਗਾਂ ਦੇ ਵਿੱਚ।
ਪਿੰਦਰ ਨੂੰ ਵੀ ਸੱਦ ਲੱਗੇ ਬਲੌਗ।
ਰਿੱਕੀ।
ਰਿੱਕੀ ਨੂੰ ਵੀ ਸੱਦ ਲਓ ਕਿ ਵਲੌਗ।
ਸਾਰੇ ਜਣੇ ਦੇਖੋ। ਕੁੜੀ ਨੂੰ ਪੁੱਛਣੀ ਆ।
ਬਹਿ ਜਾਓ ਵੀਰੇ, ਕੋਈ ਨਹੀਂ, ਖਾ ਲਓ। ਬਹਿ ਜਾਓ, ਕੋਈ ਨਹੀਂ, ਐ ਤਾਂ ਹਜੇ ਹੈਗੇ ਆ, ਐ ਤਾਂ ਹੈਗੇ ਆ, ਖਾਓ ਤੁਸੀਂ।
ਹੋਰ ਸਾਡਾ ਮਹਿਸੂਸ ਹੁੰਦਾ ਜੀ, ਬਾਹਰ ਲੇਟ ਹੋ ਜਾਂਦਾ।
ਕੋਈ ਨਹੀਂ ਵੀਰੇ, ਹੁਣ ਮੈਂ ਤਾਂ ਹਜੇ ਖਾਣੇ ਆ, ਇਹਨਾਂ ਨੇ ਵੀ ਰੋਟੀ ਖਾਣੀ ਆ।
ਅੱਛਾ, ਨਹੀਂ ਨਹੀਂ, ਆ ਬਾਈ ਦੀ ਗੱਲ ਆ ਵੀ ਚੀਜ਼ ਤੋਂ ਰਹਿ ਜਾਣਾ ਔਖਾ ਜਿਹਾ ਹੋ ਜਾਂਦਾ।
ਨਾ ਨਾ ਵੀਰੇ, ਐਡੀ
ਉਹ ਬਸ ਆ ਗਿਆ, ਇਹੀ ਉਸ ਸੀ ਕਰਦਾ ਹੀ ਹੋਰ ਹੀ ਥੋੜਾ ਆ ਗਿਆ ਸਮਾਨ।
ਥੋੜਾ ਠਾਈ ਦਿੱਤਾ ਦੀ।
ਉਹ ਝੋਰਾ ਠਾਲਤਾ।
ਜੋਰੇ ਨਾਲ ਧੱਕਾ ਕਰਦਾ।
ਯਾਰ ਸੌ ਜਾਣ ਦੇ ਕੁੜੀ ਕੀ ਹੈ, ਇਹ ਕੀ ਹੈ, ਖਰਚਾ ਹੀ ਕੀ ਹੈ। ਆਪਾਂ ਉਹ ਤਾਂ ਭੂਆ ਕੁੱਟਾਂਗੇ ਦੋਨੇ ਜਣੇ ਰਲ ਕੇ। ਆ ਜਾ ਕੁੱਟੀਏ ਭੂਆ ਨੂੰ। ਚਲੋ ਪਹਿਲਾਂ ਸੀ ਆ ਭੂਆ ਦਾ ਪਿਆਰ।
ਸੀ ਓਕੇ।
ਪਿੰਦਰ, ਖੋਲ ਲੈ ਕੈਮਰਾ, ਕੋਈ ਨਹੀਂ ਡਰ ਸਕਦਾ ਇੱਥੇ।
ਚਲੋ ਕੁਝ ਨਹੀਂ, ਉਹ ਵੀਰਾ ਨਾ ਸ਼ਰਮਾ ਜਾਂਦਾ ਵਿਚਾਰਾ।
ਕਹਿੰਦਾ ਮੈਂ ਭਾਈ ਕੋਲ ਪਰਸੈਂਟੇਜ ਲਿਆ ਕਰਨੀ ਆ।
ਉਧਰ ਕਰ ਦੋ, ਹਾਈ ਕਰ ਦੋ ਜੁਝਾਰ, ਉਧਰ ਹਾਈ ਕਰ ਦੋ ਕਿ ਮੈਨੂੰ ਕਿੰਨਾ ਭੂਆ ਨੇ ਠਾ ਕਰ ਹੈਲੋ ਕਰ ਦੋ ਪੁੱਤ।
ਚਾਹ ਹਾਂ, ਕੋਈ ਨੀ।
ਸੁੱਤਾ ਉੱਠ ਖੜਿਆ ਆ ਚੱਲ ਚੰਗਾ, ਸੁਣ ਲੈ, ਦੁਬਾਰੇ ਸੌਂ ਗਿਆ ਆਪਾਂ, ਠੀਕ ਹੈ। ਭੂਆ ਜੀ ਨੂੰ ਤੋਰ ਕੇ ਆਉਣੇ ਆ।
ਮੁੜ ਕੇ
ਮੁੜ ਕੇ ਆਖਿਆ ਕਰੋਗੇ, ਮੁੜ ਕੇ ਆਖਿਆ ਕਰੋਗੇ ਦਿਓ। ਸਾਫ਼ ਕਰ ਸਾਰਾ ਬਣਾਈ।
ਉਹ ਨਹੀਂ, ਹੁਣ ਤਾਂ ਵਿਆਹ ਕਰਾ ਕੇ ਪਹਿਲੀ ਵਾਰੀ ਆਏ ਹੋ। ਉਹ ਵਿਆਹ ਕਰਾ ਕੇ ਪਹਿਲੀ ਐਤਕੀ, ਅਗਲੀ ਵਾਰੀ ਨਹੀਂ ਦਿੰਦੇ, ਅਗਲੀ ਵਾਰੀ ਮੂੰਗੀ ਦੀ ਦਾਲ, ਠੀਕ ਆ।
ਅਸੀਂ ਉਹ ਦੇਖੋ ਕਿਰਨੇ ਫੜਦੇ ਨੇ 500, ਉਹ ਚੋਂ 250 250। ਏਸੀ ਦਾ ਵਾਲਾ ਕਰੋ।
ਉਹ ਦੇਖ।
ਕਵਲਜੀਤ ਦੀਦੀ ਨੂੰ ਦੇਖਣਾ ਹੁਣ। ਪਹਿਲਾਂ ਬੋਲੇ ਨਹੀਂ, ਹੁਣ ਕਿਵੇਂ ਬੋਲ ਪਏ ਦੇਖੀ ਮਾਸੜ ਦੀ।
ਨਹੀਂ ਰਾਜੇ, ਮੇਰੀ ਗੱਲ ਸੁਣੋ।
ਫਿਰ ਮੈਂ ਕੱਪੜੇ ਵਿਛਾ ਲਏ ਤੇ ਮੈਂ ਰਾਜੀ ਮਸਾਂ ਹੋਈ ਇੱਕ ਸੂਟ ਲਿਜਾਣ ਨੂੰ, ਠੀਕ ਹੈ? ਇੱਕ ਸੂਟ ਤਾਂ ਲੈ ਜਾਂਦੇ।
ਆ ਹੁਣ ਮਾਸੜ ਜੀ ਜਮਾ ਨਹੀਂ ਬੋਲੇ, ਜਦੋਂ ਸਾਨੂੰ ਦਿੱਤੇ ਸੀ ਜਮਾ ਨਹੀਂ ਬੋਲੇ।
ਸੂਟ ਲੈਣੇ ਆ ਨਾ, ਇੱਕ ਸੂਟ ਲੈ ਲੈਣੇ ਆ।
ਮਾਸੜ ਜੀ ਦੀ ਅੱਖਾਂ ਇੱਧਰ ਹੀ ਆ, ਮੇਰੇ ਵੱਲ ਵੀ ਕੀ ਕਰਦੀ ਆ।
ਨਹੀਂ ਰਾਜੇ, ਮੇਰੀ ਗੱਲ ਸੁਣੋ।
ਮੇਰੀ ਗੱਲ ਸੁਣੋ ਮਾਸੜ ਜੀ, ਮੇਰੀ ਗੱਲ ਸੁਣੋ।
ਦੱਸੋ।
ਕੁਛ ਜ਼ਿਆਦਾ ਹੀ ਨਹੀਂ ਹੈਗਾ।
ਇਹ ਬਾਹਰ ਨੂੰ ਹੱਥ ਜਾਣਗੇ ਫੜਾ ਦਿਓ।
ਮੇਰੀ ਗੱਲ ਤਾਂ ਸੁਣੋ, ਇੱਕ ਵਾਰੀ ਗੱਲ ਤਾਂ ਸੁਣੋ ਮੇਰੀ। ਇਹ ਉਹਦੇ ਭਰਾ ਵੱਲੋਂ ਆ।
ਉਹ ਭਰਾ
ਉਹ ਭਰਾ ਭੈਣ ਦੇ ਆ। ਸਾਰਾ ਕੁਝ ਕੀਤਾ ਹੈ, ਪਰ ਇਹ ਸਾਨੂੰ ਸਾਡੀ, ਮੇਰੀ ਗੱਲ ਸੁਣੋ, ਸਾਡਾ ਮਨ ਸੀਗਾ ਵੀ ਅਸੀਂ ਆਪਣੇ ਕੋਲੋਂ ਦੇਣਾ, ਸਾਡਾ ਮਨ ਸੀਗਾ। ਹੁਣ ਇਹ ਆਏ ਨਾ, ਮੇਰੀ ਗੱਲ ਸੁਣੋ।
ਅਸੀਂ ਪੈਸੇ ਨਹੀਂ ਲੈਂਦੇ।
ਆਏ ਨਾ ਕਰੋ। ਫਿਰ ਅਸੀਂ ਤਾਂ ਸਾਨੂੰ ਉਹ ਦੁੱਖ ਲੱਗਦਾ। ਮੇਰੀ ਗੱਲ ਸੁਣੋ, ਮੈਂ ਕਿਤੇ ਦਾ ਮਨ ਸੀ ਵੀ ਉਹਨੇ ਦੇਣਾ, ਐਦਾਂ ਅਸੀਂ ਲੈ ਲਿਆ।
ਰਿਚ ਕਿੱਡ ਨੇ ਸਾਰੇ।
ਸਾਰੇ ਰਿਚ ਕਿੱਡ ਨੇ।
ਹੁਣ ਮਾਸਟਰ ਜੀ ਬਸ ਗਏ। ਮਾਸਟਰ
ਉਹ ਲੈ ਜਾਂਦੇ ਆ, ਮੈਂ ਕਹਿੰਦਾ 5-500 ਦੇ ਦਿਓ।
ਡੈਡੀ ਦੇ ਡੈਡੀ, ਮੈਂ ਮਨਾ ਕੀਤਾ ਇਹਨਾਂ ਨੂੰ ਹੁਣੇ। ਇਹਦਾ ਕੋਈ ਰੋਲ ਨਹੀਂ ਹੈ।
ਨਹੀਂ ਰੋਲ ਹੈ ਵਿੱਚ।
ਨਹੀਂ ਨਹੀਂ, ਇਹ ਤਾਂ ਦੀਦੀ ਨੂੰ ਤਾਂ ਪਤਾ ਵੀ ਨਹੀਂ ਸੀ।
ਨਹੀਂ, ਇਹਨੇ ਡਿਜ਼ਾਈਨ ਭੇਜਿਆ ਸੀਗਾ।
ਦੀਦੀ ਨੇ ਡਿਜ਼ਾਈਨ ਭੇਜਿਆ ਸੀ, ਇਹ ਤਾਂ ਹੁਣ ਮੁੱਕਰ ਗਏ।
ਮਜ਼ਾਕ ਕਰੀ ਜਾਂਦੇ ਸੀ।
ਮਾਸੀ, ਮੈਂ ਗੁੱਸੇ ਹੋ ਜਾਣਾ ਫਿਰ।
ਤੇ ਜੇ ਅਸੀਂ ਹੋਗਾ ਫਿਰ?
ਫਿਰ ਮਿਲਾ ਲੈਣਾ ਤੁਹਾਨੂੰ ਤਾਂ। ਆਪਾਂ ਤਾਂ ਇੱਕੋ ਸਾਈਡ ਦੇ ਆ, ਆਪਾਂ ਤਾਂ ਇੱਕੋ ਸਾਈਡ ਦੇ ਆ।
ਨਹੀਂ, ਅਸੀਂ ਪਹਿਲੇ ਦਿਨ ਤੋਂ ਹੀ, ਮੇਰੀ ਗੱਲ ਸੁਣੋ, ਅਸੀਂ ਪਹਿਲੇ ਦਿਨ ਤੋਂ ਹੀ ਇਹ ਗੱਲ ਕਹਿੰਦੇ ਆ ਕਿ ਸਾਨੂੰ ਚੀਜ਼ਾਂ ਦੀ ਲੋੜ
ਆਹ ਹੱਥ ਜੋੜਦੇ ਹੁਣ ਮੈਂ ਐਦੂ ਬਾਅਦ ਕੁਛ ਨਹੀਂ।
ਜੋਤ ਭਾਬੀ ਦਾ ਕੋਈ ਉਹ ਨਹੀਂ ਰੋਲ ਵੀਰੇ ਦਾ। ਮੈਂ ਕਿ ਵੀਰਾ ਚੁੱਪ ਕਰਾ ਖੜਾ।
ਦੇਖੋ, ਉਹ ਭੈਣ ਭਰਾ ਸੀ।
ਐਸਾ ਕਰਕੇ ਉਹਨੂੰ ਪਾ ਦੇ।
ਨਹੀਂ ਨਹੀਂ, ਮੇਰੀ ਗੱਲ ਸੁਣੋ।
ਆ ਮੈਂ ਕਿ ਵੀਰਾ ਨਵੇੜੂ।
ਮੇਰੀ ਗੱਲ ਮੋੜਿਓ ਨਾ ਕੋਈ।
ਬਸ ਨਾ ਮੋੜ।
ਠੀਕ ਹੈ, ਇਹ ਆ ਫੜ ਇੱਕ।
ਉਹ ਨਹੀਂ
ਨਹੀਂ ਨਹੀਂ।
ਨਹੀਂ ਨਹੀਂ, ਬਸ ਫਿਰ ਠੀਕ ਆ। ਮੈਂ ਹਾਂਜੀ।
ਸਹੀ ਆ, ਮੋੜਿਓ ਨਾ ਹੁਣ ਬਸ।
ਪਰ ਅੱਜ ਤੋਂ ਬਾਅਦ ਇੱਕ ਵਾਦਾ।
ਬਸ, ਹਾਂ, ਨਹੀਂ, ਅੱਜ ਤੋਂ ਬਾਅਦ ਨਹੀਂ ਨਹੀਂ
ਹਾਂ, ਬਸ ਆ ਵੀ।
ਨਹੀਂ, ਇਹ ਗੱਲ ਗਲਤ ਹੈ।
ਬਸ ਬਸ ਬਸ, ਆ ਜਮਾ ਸਹੀ ਗੱਲ ਕਰਦੀ।
ਪਰ ਮੇਰੀ ਗੱਲ ਸੁਣੋ, ਆਖਰੀ ਵਾਰ ਆ, ਅਸੀਂ ਅੱਗੇ ਦੁਬਾਰਾ ਨਹੀਂ।
ਨਹੀਂ ਨਹੀਂ,
ਸਾਡੇ ਨਾਲ ਕਿਸੇ ਲੈਣ ਦੇਣ ਦੀ ਗੱਲ ਕਰਨੀ ਆ।
ਨਹੀਂ ਨਹੀਂ,
ਨਹੀਂ ਨਹੀਂ ਨਹੀਂ, ਅੱਗੇ ਤੋਂ ਦੱਸ।
ਨਾਰਮਲ ਸਾਦੀ ਰੋਟੀ ਖਾਓ, ਸਾਨੂੰ ਇਹਨਾਂ ਚੀਜ਼ਾਂ ਨਾਲ
ਨਹੀਂ ਨਹੀਂ, ਬਸ ਨਹੀਂ, ਉਹਦਾ ਤੁਹਾਨੂੰ ਪਤਾ। ਬਸ ਬਸ ਬਸ, ਮੰਨਿਆ ਤਾਂ ਕਰੋ।
ਗੱਲ ਤਾਂ ਸੁਣੋ, ਚੱਲ ਲੈ ਚੱਲੇ ਭਾਰ ਚੜਾਤਾ।
ਉਹ ਨਹੀਂ, ਭਾਰ ਕਾਹਦਾ ਹੈ ਲੈ ਧੀਆਂ ਨੂੰ ਦਿੰਦੇ ਥੋੜੀ।
ਪਿਆਰ ਚਾਹੀਦਾ, ਤੁਸੀਂ ਆਓ ਜਾਓ।
ਆਪਦੀ ਕਿਸਮਤ ਲੈ ਕੇ ਆਉਂਦੇ।
ਸਾਨੂੰ ਇਹ ਮਿਲ ਗਈ।
ਨਹੀਂ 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 ਨਹੀਂ, ਉਹ ਤਾਂ ਹੁਣ ਪਤਾ ਕੀ ਹੈ, ਹੁਣ ਤੁਹਾਡੀ ਆਏ।
ਸਾਨੂੰ ਇਹ ਤੋਂ ਉੱਤੇ ਆਹ ਤਾਂ ਸੀਰੀਅਸ ਦੱਸ ਰਿਹਾ, ਬਹੁਤ ਭਾਰ ਚੜਾਤਾ।
ਠੀਕ ਹੈ। ਨਹੀਂ ਨਹੀਂ, ਭਾਰ ਕੋਈ ਨਹੀਂ, ਕੱਸ ਦਾ ਭਾਰ
ਸਾਡੀ ਇਹ ਗੱਲ ਹੋ ਜਾਵੇ, ਅਸੀਂ ਲੈਣਾ ਕੁਛ।
ਨਹੀਂ ਨਹੀਂ, ਬਸ
ਮੈਂ
ਪਤਾ ਕੀ ਆ, ਕਰਦੇ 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 ਬਹੁਤ ਕੁਛ ਹੋ ਗਿਆ, ਹੁਣ ਜ਼ਿਆਦਾ ਹੋ ਗਿਆ ਹੈ।
ਬਾਰ ਬਾਰ ਮੈਨੂੰ ਇਸ ਲਈ ਦਿੱਤਾ ਵੀ ਘਰ ਜਾ ਕੇ ਉਹਨਾਂ ਨੂੰ।
ਮੈਂ ਕਿਹਾ
ਨਹੀਂ ਨਹੀਂ ਮਾਸੀ, ਖੁਸ਼ੀ ਨਾਲ ਬਸ ਇੰਨਾ ਕੀ ਹੈ ਬਸ।
ਨਹੀਂ ਨਹੀਂ, ਕੁੜੀ ਜਿਹੜੀ ਚੀਜ਼ ਦੀ ਲੋੜ ਹੈ ਇੱਕ ਵਾਰ ਕਹਿ ਦੇ, ਉਸੇ ਟਾਈਮ ਹਾਜ਼ਰ ਹੋਊਗੀ। ਇਹ ਨਹੀਂ ਗੱਲ ਹੈ ਕਿ ਕਿਸੇ ਚੀਜ਼ ਦੀ ਤੰਗੀ ਹੋਊਗੀ ਤਾਂ
ਉਹ ਤਾਂ ਚਲੋ ਇਹਨਾਂ ਦਾ ਹੀ ਆ ਸਾਰਾ ਕੁਝ, ਇਹਨਾਂ ਨੇ ਕਰਨਾ ਜਿਹੜਾ ਕੁਝ ਕਰਨਾ।
ਰੋਣਾ ਕਾਹਦੇ ਲਈ ਹੈ?
ਹਾਂਜੀ, ਨਾ ਨਾ, ਕੋਈ ਨਹੀਂ।
ਕੋਈ ਆਪਣਾ ਫੇਰ ਲੈ ਜਾਣਾ, ਕੋਈ ਗੱਲ ਨਹੀਂ ਜੀ, ਤੇ ਥੋੜੇ ਸਮਝਾ ਲੈਣੇ, ਕੋਈ ਨਹੀਂ।
ਕੋਈ ਮੋਟਾ ਬਹੁਤ।
ਆ ਜਾਓ।
ਇਹ ਨਹੀਂ ਕਹਿਣਾ ਕਿ ਤੈਨੂੰ ਪਹੁੰਚ ਜਿਓ 4 ਵਜੇ ਅਸੀਂ ਚੱਲਦੇ ਉਧਰ।
ਹਾਂ ਹਾਂ, ਜ਼ਰੂਰ। ਮੁੰਡੇ ਨੇ ਵੀ ਕਿਹਾ ਹੁਣ ਮੈਂ ਵੀ ਕਹਿ ਦਿੱਤੀ।
ਨਹੀਂ ਨਹੀਂ, ਬਸ ਲੋੜ ਹੀ ਨਹੀਂ ਹੈਗੀ।
ਪਾਲ ਕਿੱਥੇ ਹੋਣੇ ਲਿਆਉਣ ਤੁਸੀਂ ਵੀ।
ਹਾਂਜੀ ਹਾਂਜੀ, ਕੋਈ ਗੱਲ ਨਹੀਂ।
ਵਿਆਹ ਆ ਗਿਆ ਹੋਰ ਇੱਕ।
ਹੋ ਜੋ ਤਿਆਰ ਹੈ।
ਜਦ ਮਰਜ਼ੀ ਆਓ, ਜਦ
ਐਡ ਹੋਈ ਜਾਂਦਾ, ਮੈਨੂੰ ਪਤਾ, ਮੈਂ ਤਾਂ ਬਾਹਲਾ ਹੁੰਦਾ। ਹੁੰਦਾ ਹੀ ਆ ਬਈ ਯਾਰ, ਕੁੜੀਆਂ ਦਾ ਵਿਚਾਰੀਆਂ ਦਾ ਮਨ ਦੁਖੀ ਹੋ ਹੀ ਜਾਂਦਾ। ਹੋਰ ਕੁੜੀਆਂ ਲਿਆਉਣੀਆਂ ਹੀ ਸੌਖੀਆਂ, ਤੋਰਨੀਆਂ ਬਹੁਤ ਔਖੀਆਂ ਕਿ ਨਹੀਂ? ਉਦੋਂ ਬੰਦਾ ਭੰਗੜੇ ਪਾਉਂਦਾ।
ਲਾਲੀ ਵੀ ਲੱਗਦੀ ਰੋਣ। ਚਲੋ ਕੋਈ ਨਹੀਂ ਬਈ, ਹੁੰਦਾ ਹੀ ਹੈ ਯਾਰ। ਆਪਣੇ ਤਾਂ ਤੁਸੀਂ ਦੇਖਿਆ ਹੀ ਹੈਗਾ ਕਿਵੇਂ ਚੀਕਾਂ ਨਿਕਲੀਆਂ ਸੀ। ਉਹ ਵੀ ਮੈਂ ਤਾਂ ਹੁੰਦਾ ਰੋ ਪੈਂਦਾ, ਮੇਰੇ ਤਾਂ ਅੱਖਾਂ 'ਚ ਪਾਣੀ ਆਈ ਜਾਂਦਾ ਹੈਗਾ, ਸੱਚੀ ਕਹਿਣਾ। ਮੇਰਾ ਮਨ ਸੈਡ ਹੋਈ ਜਾਂਦਾ। ਮੈਨੂੰ ਪਤਾ ਮੈਂ ਤਾਂ ਬਾਹਲਾ ਹੁੰਦਾ। ਹੁੰਦਾ ਹੀ ਆ ਬਈ ਯਾਰ, ਕੁੜੀਆਂ ਦਾ ਵਿਚਾਰੀਆਂ ਦਾ ਮਨ ਦੁਖੀ ਹੋ ਹੀ ਜਾਂਦਾ। ਹੋਰ ਕੁੜੀਆਂ ਲਿਆਉਣੀਆਂ ਹੀ ਸੌਖੀਆਂ, ਤੋਰਨੀਆਂ ਬਹੁਤ ਔਖੀਆਂ ਕਿ ਨਹੀਂ? ਉਦੋਂ ਬੰਦਾ ਭੰਗੜੇ ਪਾਉਂਦਾ।
ਚੱਲ ਭੂਆ ਬਸ, ਚੱਲ ਭੂਆ ਬਸ।
ਆ ਜਾ, ਸਾਡੇ ਨਾਲ ਹੀ ਚੱਲੋ ਤੁਸੀਂ ਵੀ।
ਉਹ ਬਰਾਬਰ ਹੀ ਹੁੰਦਾ ਸਾਰਿਆਂ ਨੂੰ।
ਇਹ ਨਹੀਂ ਬੈਠੋ ਜੀ।
ਠੀਕ ਹੈ ਮਹਾਰਾਜ, ਠੀਕ ਹੈ ਭਾਈ, ਬੜਾ ਮਿਲਦੇ ਆਪਾਂ ਹੈ।
ਦੇਖੀ ਖੜਾ ਸਾਹਮਣੇ। ਠੀਕ ਹੈ ਬਾਈ, ਓਕੇ ਬਾਏ।
ਚਲੋ ਠੀਕ ਹੈ ਜੀ। ਚੱਲ ਬੂਆ ਬਸ, ਚੱਲ ਬੂਆ ਬਸ। ਚਲੋ ਆ ਜਾਓ, ਸਾਡੇ ਨਾਲ ਹੀ ਚੱਲੋ ਤੁਸੀਂ ਵੀ। ਚਲੋ ਠੀਕ ਹੈ ਭਾਜੀ।
ਠੀਕ ਹੈ ਮਾਸੜੀ।
ਚਲ ਠੀਕ ਹੈ ਨਾ। ਆ ਡਿੱਗੀ ਚ ਰੱਖੋ ਹੁਣ।
ਹਾਂ, ਇਹ ਡਿੱਗੀ 'ਚ ਰੱਖਦੇ ਜਾਂ ਵਿਚਾਲੇ ਰੱਖਦੇ? ਵਿਚਾਲੇ ਦੀ ਸੀਟ ਖੋਲ। ਨਹੀਂ, ਬੈਠਣਾ ਦੋ ਜਣੇ ਨੇ ਮਗਰ, ਅੱਗੇ ਟੈਚੀ ਰੱਖਤੇ ਮਗਰ।
ਅੱਛਾ ਠੀਕ।
ਵਿਚਾਲੇ ਰੱਖ ਦੇ, ਵਿਚਾਲੇ ਦੀ ਖੋਲ ਕੇ ਬਾਰੀ।
ਥੋੜੇ ਕਰ ਦੋ ਮਾਸੀ, ਥੋੜੇ ਕਰ ਦੋ। ਥੋੜੇ ਜਿਹੇ।
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਉਹ ਬਰਾਬਰ ਹੀ ਹੁੰਦਾ ਸਾਰਾ।
ਠੀਕ ਹੈ ਮਹਾਰਾਜ।
ਠੀਕ ਹੈ ਭਾਜੀ, ਮਿਲਦੇ ਹਾਂ ਆਪਾਂ। ਹੈਂ, ਕੋਈ ਨਹੀਂ, ਕੋਈ ਨਹੀਂ। ਚੱਲ ਚੰਗਾ।
ਆ ਜਾਓ ਜੰਨੀ।
ਹਾਂ ਹਾਂ, ਕੋਈ ਨਹੀਂ।
ਠੀਕ ਹੈ ਮਾਸੀ, ਸਤਿ ਸ਼੍ਰੀ ਅਕਾਲ। ਠੀਕ ਹੈ, ਸਤਿ ਸ਼੍ਰੀ ਅਕਾਲ।
ਮੈਨੂੰ ਵੀ ਡਰਾਈਵਰ ਬਣਾ। ਹਾਂਜੀ ਹਾਂਜੀ, ਕੋਈ ਨਹੀਂ।
ਵਿਚਾਲੇ ਰੱਖ ਲਈਏ ਅਸੀਂ। ਆ ਛੋਟਾ ਵਿਚਾਲੇ ਰੱਖ ਦੇ। ਉੱਧਰ ਰੱਖ ਦੇ।
ਗੱਡੀ ਨੂੰ ਧੱਕਾ ਲਾ ਦੇ ਮਾੜਾ ਜਿਹਾ।
ਕੋਈ ਨਹੀਂ, ਲੈ ਬੁਰੀ ਤੇਰੀ ਗੱਲ ਮੰਨ ਲੈਂਦੇ ਆ।
ਚਲੋ ਨਹੀਂ, ਇਹ ਨਹੀਂ।
ਚਲੋ।
ਚੱਲ ਬਸ ਇੰਨਾ ਹੀ ਹੁੰਦਾ ਹੀ ਬਸ ਇਹ ਨਾ।
ਪੂਰੀ ਬੜਾ ਸੀਰੀਅਸ ਲੈ ਜਾਂਦਾ।
ਹੈਂ, ਪੂਰੀ ਬਾਤ ਸੀਰੀਅਸ ਲੈ ਜਾਂਦਾ ਕੰਮ।
ਸੀਰੀਅਸ ਲੈ ਜਾਂਦਾ। ਹੁਣ ਦੰਦ ਕੱਢ।
ਚਲੋ ਜੀ।
ਚੱਲ ਬਸ ਇੰਨਾ ਹੀ ਹੁੰਦਾ ਹੀ ਬਸ ਇਹ ਕਿਹੜਾ ਆਪਾਂ ਕਿਹੜਾ ਪਿੰਡ ਛੱਡ ਕੇ ਆਉਣੀਆਂ ਗੱਡੀਆਂ।
ਕਹਿੰਦਾ ਆਪਾਂ ਕਿਹੜਾ ਪਿੰਡ ਛੱਡ ਕੇ ਆਉਣੀ। ਚਲੋ ਜੀ। ਕਾਰਜ ਹੋ ਗਏ ਪੂਰੇ ਭਾਗਾਂ ਵਾਲਿਆਂ ਦੇ, ਕਾਰਜ ਹੋ ਗਏ ਪੂਰੇ ਭਾਗਾਂ ਵਾਲਿਆਂ ਦੇ, ਕਾਰਜ ਹੋ ਗਏ ਪੂਰੇ ਭਾਗਾਂ ਵਾਲਿਆਂ ਦੇ। ਨੀ ਕਰ ਬਾਬਲ ਦੇ ਰੱਬ ਨੇ ਰੌਣਕਾਂ ਲਾਈਆਂ, ਨੀ ਕਰ
ਲਾਗੀ ਦੇਣ ਵਧਾਈਆਂ ਨੀ ਘਰ ਬਾਬਲ ਦੇ। ਧੀ ਤੋਰ ਕੇ ਕਿੰਨਾ ਕੁ ਦੁੱਖ ਹੋਇਆ, ਸੱਚੋ ਸੱਚੀ ਦੱਸੀ ਬਾਵਲਾ। ਧੀ ਤੋਰ ਕੇ ਕਿੰਨਾ ਕੁ ਦੁੱਖ ਹੋਇਆ, ਸੱਚੋ ਸੱਚੀ ਦੱਸੀ ਬਾਵਲਾ। ਜਿਸ ਘਰ ਗਿੱਧਾ ਪਵੇ ਧਰਤੀ ਨਸੀਬਾਂ ਵਾਲੀ, ਜਿਸ ਘਰ ਗਿੱਧਾ ਪਵੇ ਧਰਤੀ ਨਸੀਬਾਂ।
ਆ ਜੂਗਾ ਤੜਕੇ।
ਆਊਗਾ ਪੂਰੀ ਤਾਂ ਕਰਕੇ।
ਆਊਗਾ ਬਾ, ਹੈਪੀ ਵੀ ਆਂਦਾ ਆਜੂਗਾ।
ਧੀਆਂ ਤੋਰ ਕੇ ਕਿੰਨਾ ਕੁ ਦੁੱਖ ਹੋਇਆ,
ਕਾਰਜ ਹੋ ਗਏ ਪੂਰੇ ਭਾਗਾਂ ਵਾਲਿਆਂ ਦੇ, ਕਾਰਜ ਹੋ ਗਏ ਪੂਰੇ ਭਾਗਾਂ ਵਾਲਿਆਂ ਦੇ, ਕਾਰਜ ਹੋ ਗਏ ਪੂਰੇ ਭਾਗਾਂ ਵਾਲਿਆਂ ਦੇ। ਨੀ ਘਰ ਬਾਬਲ ਦੇ ਰੱਬ ਨੇ ਰੌਣਕਾਂ ਲਾਈਆਂ, ਨੀ ਘਰ ਬਾਬਲ ਦੇ ਲਾਗੀ ਦੇਣ ਵਧਾਈਆਂ, ਨੀ ਘਰ ਬਾਬਲ ਦੇ। ਧੀ ਤੋਰ ਕੇ ਕਿੰਨਾ ਕੁ ਦੁੱਖ ਹੋਇਆ, ਸੱਚੋ ਸੱਚੀ ਦੱਸੀ ਬਾਵਲਾ। ਧੀ ਤੋਰ ਕੇ ਕਿੰਨਾ ਕੁ ਦੁੱਖ ਹੋਇਆ, ਸੱਚੋ ਸੱਚੀ ਦੱਸੀ ਬਾਵਲਾ।
ਚਲੋ ਬਸ।
ਜਿਸ ਘਰ ਗਿੱਧਾ ਪਵੇ ਧਰਤੀ ਨਸੀਬਾਂ ਵਾਲੀ, ਜਿਸ ਘਰ ਗਿੱਧਾ ਪਵੇ ਧਰਤੀ ਨਸੀਬਾਂ।
ਚਲੋ।
ਬਹੁਤ ਹੋ ਗਿਆ ਸਾਡਾ। ਪਾ ਲਓ, ਪਾ ਲਓ 2-4 ਮਿੰਟਾਂ ਦਾ।
ਟਰਾਲੀ ਲਿਆ ਪਾ ਕੇ। ਟਰਾਲੀ ਤਾਂ
ਨਹੀਂ ਥੱਕਿਆ ਆ। ਲੋ ਬਈ, ਕਿੱਦਾਂ ਠੀਕ ਸੀ ਸੇਵਾ ਪਾਣੀ ਫੁੱਲ?
ਹਾਂਜੀ, thank you.
Welcome.
ਸਾਲ ਨੂੰ ਚੱਲ ਗਏ ਆਪਾਂ।
ਕੀ?
ਮੱਖੀਆਂ ਜੇ ਇਹਦੇ ਨਾਲ ਵੀ ਲੱਗ ਜਾਣ ਮਾੜੀਆਂ ਜਿਹੀਆਂ ਤਾਂ ਬੇਹੋਸ਼ ਹੋ ਜਾਣੀਆਂ, ਬੇਹੋਸ਼।
ਤੇਰੇ ਕੋਲ ਫੋਨ ਕਿਹੜਾ ਕੁੜੀਏ?
ਮੇਰੇ ਕੋਲ 15।
ਮੇਰੇ ਵਾਲਾ ਫੋਨ ਵਾਲਾ ਚਾਰਜ ਕਿਸੇ ਕੋਲ ਨਹੀਂ ਤਾਂ ਗੱਡੀ 'ਚ ਚਾਰਜ ਕਰ। ਰਿੱਕੀ, ਗੱਡੀ ਲਾ ਅੰਦਰ ਫਿਰ।
ਹੈਗਾ ਇੱਕ ਚਾਰਜਰ ਲਾਇਆ।
ਲਾ ਫਿਰ ਚਾਰਜ ਯਾਰ ਮੇਰਾ ਫੋਨ। ਲਾ ਕੇ ਦੇ। ਬੈੱਡ ਆਪਾਂ ਚਾਦਰ ਚੇਂਜ ਕਰ ਦਈਏ, ਬੈੱਡ ਖਾਲੀ ਕਰੀਏ, ਜੋਰੇ ਨੂੰ ਨੀਚੇ ਛੱਡ ਦਿੰਨੇ ਆ, ਹਨਾ? ਹਾਂ ਯਾਰ, ਹੁਣੀ ਅੱਜ ਰਹਿ ਗਏ ਇੱਥੇ। ਜੋਤ ਮਾਰ ਰਹੀ ਹੈ ਮੱਖੀਆਂ, ਕਿਉਂਕਿ ਸਾਡੇ ਕਨੀ ਮੱਖੀਆਂ ਬਾਹਲੀਆਂ ਨੇ, ਤਾਂ ਅਸੀਂ ਮੱਖੀਆਂ ਲੈ ਕੇ ਆਏ ਸੀ। ਰਿੱਕੀ ਦੇਖ ਤਾਂ ਲੈ।
ਕਿਉਂ ਵੀਰੇ, ਦੋ ਤੇ ਆਹ ਦੇਖਦਾ ਵਿੱਚ।
ਮਰ ਗਿਆ ਕਿ ਨਹੀਂ?
ਜਾਂਦੀਆਂ ਆ ਮਰ ਮਰ ਕੇ।
ਕੀ ਹੋਈ ਜਾਂਦੀਆਂ ਨੇ?
ਡਿੱਗੀ ਜਾਂਦੀਆਂ ਥੱਲੇ।
ਡਿੱਗੀ ਜਾਂਦੀਆਂ ਨੇ।
ਬਈ ਉਹ ਤੂੰ ਮੈਨੂੰ ਕੀ ਕਿਹਾ ਸੀ ਨੂੰ ਪੈਸੇ ਟੁੱਟੇ ਭਰਦੇ ਨੂੰ?
ਕੀ ਕਿਹਾ ਸੀ?
ਵੀ ਤੁਹਾਡੇ ਕੋਲ ਕੀ ਹੈਗਾ?
ਪੈਸੇ ਹੈਗੇ ਐ ਗਏ ਸੀ।
ਮੈਂ ਕਿਹਾ ਪੈਸੇ ਹੈਗੇ ਟੁੱਟੇ।
ਟੁੱਟੇ ਨਹੀਂ ਕਿਹਾ।
ਹਾਂ।
ਕੁਛ ਹੋਰ ਕਿਹਾ ਸੀ।
ਪਰਚੀਆਂ।
ਪਰਚੀਆਂ। ਮੈਂ ਕਿਹਾ ਪਰਚੀਆਂ ਪਰਚੀਆਂ, ਮੈਂ ਕਿਹਾ ਕੀ ਕਰਾਉਣੀਆਂ ਨੇ ਪਰਚੀਆਂ, ਕਾਹਦੀਆਂ ਪਰਚੀਆਂ?
ਪਰਾਂ ਹੋ ਜੋ।
ਐ ਕਹਿੰਦੀ ਸੀ ਵੀ 2-200 ਦੀਆਂ ਪਰਚੀਆਂ ਹੈਗੀਆਂ।
2-200, 100 100 ਦੀਆਂ ਪਰਚੀਆਂ।
ਐ ਕਹਿੰਦੀ ਸੀ।
ਪਰਚੀਆਂ ਕਹਿੰਦੇ ਨਾ ਕਰਨੀ।
ਇਹਨਾਂ ਕਨੀ ਨੋਟਾਂ ਨੂੰ ਪਰਚੀਆਂ ਕਹਿੰਦੇ ਹੋਣਗੇ।
ਫਿਰ ਕੀ ਹੋ ਗਿਆ, ਫਿਰ ਕੀ ਹੋ ਗਿਆ, ਚੌਲ ਹੀ ਆ।
ਚੌਲੀ ਆ, ਚੌਲੀ ਆ, ਫਿਰ ਕੀ ਹੋ ਗਿਆ ਜੇ ਤੂੰ ਇਹਦੇ ਵਿੱਚ ਆਲੂ ਤੇ ਆ ਪਾਤਾ, ਗੰਡਾ ਪਾਤਾ, ਟਮਾਟਰ ਪਾਤਾ, ਚੌਲੀ ਆ, ਹੈਗੇ ਤਾਂ ਚੌਲੀ ਆ ਨਾ।
ਫਿਰ ਕੀ ਹੋ ਗਿਆ, ਫਿਰ ਕੀ ਹੋ ਗਿਆ, ਦਲੀਆ ਹੀ ਆ।
ਫਿਰ ਕੀ ਹੋ ਗਿਆ?
ਬਣ ਗਿਆ ਤਾਂ ਫਿਰ ਕੀ ਹੋ ਗਿਆ, ਫਿਰ ਕੀ ਹੋ ਗਿਆ?
ਫਿਰ ਕੀ ਹੋ ਗਿਆ, ਕਣਕਾਂ ਬਣੇ ਤਾਂ ਦਲੀਆ ਹੈ ਨਾ, ਦਲੀਆ ਹੈ ਨਾ, ਦਲੀਆ ਹੈ ਨਾ।
ਮਟਰ ਵੀ ਪਾ।
ਮਟਰ ਥੋੜਾ ਪਾਏਂਗੀ ਹੁਣ ਦਲੀਏ ਚ।
ਇਹਦੇ ਚ, ਚੌਲਾਂ ਚ।
ਕਰਤੀ ਹੋਈ ਗੱਲ। ਫਿਰ ਕੀ ਹੋ ਗਿਆ, ਫਿਰ ਕੀ ਹੋ ਗਿਆ ਜੇ ਮੈਨੂੰ ਕੁਛ ਆਉਂਦਾ ਹੈ?
ਸੱਚੀ ਨਹੀਂ ਆਉਂਦਾ?
ਸਭ ਕੁਝ ਆਉਂਦਾ ਮੈਨੂੰ ਯਾਰ।
ਕੁਛ ਨਹੀਂ ਆਉਂਦਾ ਇਹਨੂੰ। ਰਿੱਕੀ ਵੀਰ ਨੂੰ ਲਿਆ, ਉਹ ਦੱਸੂਗਾ ਕੀ ਆਉਂਦਾ ਇਹਨੂੰ।
ਫਿਰ ਇੱਕ ਉਹ ਆਪਦੀਆਂ ਛੇੜੀ ਬੈਠੇ ਪੁਰਾਣੀਆਂ ਗੱਲਾਂ।
A to Z ਕੰਮ ਆਉਂਦਾ ਮੈਨੂੰ, A to Z।
Bore ਤਾਂ ਨਹੀਂ ਹੋਈ ਤੂੰ ਇੱਥੇ ਆ ਕੇ ਅੱਜ?
ਕੋਈ ਵੀ ਮੰਮੀ, ਕੋਈ ਐਸਾ ਕੰਮ ਨਹੀਂ ਜਿਹੜਾ
ਤੇ ਉਹੀ ਆ, ਵੇਖੀ ਆ ਡਿੱਖਾਂ ਵਾਲੀਆਂ ਐਵੇਂ ਲੱਗਦਾ ਸਾਰਾ ਕੁਝ ਜਾਣਦੇ ਨੇ।
ਹਾਂ ਯਾਰ, ਤੇਜ਼ ਬਹੁਤ ਆ ਡਿੱਖਾਂ।
ਇਹਦੀ ਡਿੱਖਾਂ।
ਹਾਂ, ਮੰਮੀ ਦੀ ਭਰਜਾਈ ਹੈ ਡਿੱਖਾਂ, ਸਭ ਸਿਖਾ ਕੇ ਤੋਰਿਆ ਮੈਨੂੰ ਮੇਰੀ ਮਾਤਾ ਨੇ।
ਤੇਜ਼ ਬਹੁਤ ਹੁੰਦੀਆਂ ਡਿੱਖਾਂ ਵਾਲੀਆਂ।
ਹਾਂ, ਬਹੁਤ ਤੇਜ਼ ਹੁੰਦੀਆਂ ਨੇ।
ਮੇਰੇ ਅੰਕਲ ਤੇ 12 ਵਾਤੀਆਂ ਰੱਖਿਆ ਜੀ, ਅਸੀਂ ਬਾਬੇ ਰੋਡ ਦੇ ਨਾ ਤੇ ਖੀਰ ਖੂਰ ਬਣਾਈ ਅੱਜ ਰਹਿ ਪਾ ਲਈ। ਮੈਂ ਤਾਂ ਕੰਮ ਗਏ ਸੀ ਉਹਦੇ ਆਖੇ।
ਹਾਂ।
ਤੇ ਆਈ ਸੀ ਲੋਕ ਲੈ ਗਏ।
ਉੱਥੇ ਇਸ ਲੋਕ।
ਮੁੜ ਕੇ ਨਹੀਂ ਮੈਂ ਕਹਿੰਦਾ ਲਾ ਲਿਆ ਆਪਾਂ ਨਹੀਂ, ਮੈਂ ਕਹਿੰਦਾ ਤੇ ਗਾਲਾਂ ਦਵਾ ਦੇ।
ਗਾਲਾਂ ਤਾਂ ਵੱਧ ਗਈਆਂ ਆਂਟੀ ਦੀ।
ਸਾਰੀ ਸਾਰੀ ਮੈਂ ਡਿੱਖਾਂ ਵਾਲੀਆਂ ਹੁਸ਼ਿਆਰ ਆ।
ਹੁਸ਼ਿਆਰ ਨੇ ਡਿੱਖਾਂ ਵਾਲੀਆਂ ਦੇ।
ਸਾਰਾ ਕੁਝ ਹੋ ਗਿਆ ਡਨ। ਮਾਸੀ ਮਾਸੜ ਹੋਣੀ ਚਲ ਗਏ ਸੀਗੇ।
ਮਨਪ੍ਰੀਤ ਹੋਰੀ ਵੀ ਚੱਲ ਗਏ। ਮਨਪ੍ਰੀਤ ਹੋਰੀ ਰਹਿ ਪਈ ਸਾਡੇ ਕੋਲ ਕੱਲ।
ਹਾਂ, ਉਹ ਵੀ ਰਾਤ ਰਹਿ ਪਏ।
ਤੇ ਵਲੌਗ the and ਨਹੀਂ ਕੋਈ ਅਸੀਂ ਕੀਤਾ ਸੀਗਾ, ਤਾਂ ਕਰਕੇ ਫਿਰ ਅਸੀਂ ਸੋਚਿਆ ਵੀ ਚੱਲ ਐਂਡ 'ਚ ਕੋਈ ਸ਼ਬਦ ਅਸੀਂ ਬੋਲ ਦਈਏ, ਕਿਉਂਕਿ
ਵੀ ਮਾਸੀ ਮਾਸੜ ਉਹਨਾਂ ਦਾ ਪਰਿਵਾਰ ਬਹੁਤ ਜ਼ਿਆਦਾ ਵਧੀਆ ਆ। ਵੀ ਜਿੰਨੀ ਅਸੀਂ ਤਾਰੀਫ ਕਰ ਲਈਏ ਉਹ ਥੋੜੀ ਆ। ਲਫ਼ਜ਼ਾਂ 'ਚ ਨਹੀਂ ਤਾਰੀਫ ਕਰ ਸਕਦੇ ਹਨਾ, ਵੀ ਇੰਨਾ ਜ਼ਿਆਦਾ ਪਰਿਵਾਰ ਵਧੀਆ ਆ। ਕੱਲ ਵੀ ਅਸੀਂ ਧੱਕੇ ਨਾਲ ਜਿਹੜੇ ਉਹ ਮੈਂ ਤਾਂ ਮੈਂ ਕਦੇ ਆਪਣੀ ਖੁਸ਼ੀ ਲਈ ਦੀਦੀ ਲਈ ਬਣਾਇਆ ਸੀ ਹਨਾ। ਦੀਦੀ ਲਈ ਤੇ ਵੀਰੇ ਲਈ ਵੀ ਅਸੀਂ ਆਪਣੇ ਵੱਲੋਂ ਕੁਝ ਕਰਨਾ ਚਾਹੁੰਦੇ ਸੀ। ਬਾਕੀ ਘਰ ਵੱਲੋਂ ਤਾਂ ਅਸੀਂ ਸਾਰਾ ਕੁਝ ਕੀਤਾ ਹੀ ਆ ਹਨਾ। ਤੇ ਕੁਝ ਸਾਨੂੰ ਐ ਸੀ ਵੀ ਅਸੀਂ ਸਪੈਸ਼ਲ ਉਹਨਾਂ ਨੂੰ ਫੀਲ ਕਰਾਈਏ ਹਨਾ, ਆਪਣੇ ਵੱਲੋਂ ਕੁਝ ਕਰੀਏ। ਤੇ ਮਾਸੀ ਮਾਸੜ ਹੋਣਾ ਨੇ ਮਸਾਂ ਹੀ ਅਸੀਂ ਉਹ ਉਹਨਾਂ ਨੂੰ ਦਿੱਤੀਆਂ, ਲੈ ਕੇ ਨਹੀਂ ਜਾਂਦੇ ਸੀ ਐਂਡ ਤੱਕ, ਮਤਲਬ ਇੱਥੇ ਬਾਹਰ 'ਚ ਵੀ ਆ ਗਏ ਸੀ, ਫਿਰ ਵੀ ਮਾਸੀ ਮਾਸੜ ਕਹਿੰਦੇ ਸੀ ਵੀ ਨਹੀਂ, ਤੁਸੀਂ ਬਹੁਤ ਕੁਝ ਦੇਤਾ, ਜਿਹਨੇ ਆਪਣੀ ਧੀ ਦੇਤੀ ਉਹਨੇ ਪਿੱਛੇ ਕੀ ਛੱਡਿਆ। ਬਸ ਇਹੀ ਗੱਲ ਉਦੋਂ ਦੇ ਕਹੀ ਜਾਂਦੇ ਆ।
ਇੱਕ ਇਹ ਹੀ ਹੁੰਦਾ ਆ ਕਿ ਇਹ ਮਤਲਬ ਇਹ ਕੋਈ ਹਨਾ ਵੀ ਐ ਨਹੀਂ ਸੀਗਾ, ਲੋਕਾਂ ਦੇ ਵੀ ਲਾਈਵ ਤੇ ਵੀ ਲਾਈਵ ਦੇਖ ਕੇ ਵੀ ਸਾਨੂੰ ਵਲੌਗਾਂ ਤੇ ਬਹੁਤ ਕਮੈਂਟ ਆਏ ਕਿ ਬਹੁਤ ਕਿਰਨਾ ਬਹੁਤ ਲੱਕੀ ਆ ਕਿ ਉਹਦਾ ਜਿਹੜਾ ਸਹੁਰਾ ਪਰਿਵਾਰ ਆ ਉਹ ਇਦਾਂ ਦਾ, ਮਤਲਬ ਇਦਾਂ ਦੀ ਸੋਚ ਰੱਖਦਾ ਕਿ ਉਹ ਮਤਲਬ ਐਕਸੈਪਟ ਹੀ ਨਹੀਂ ਕਰ ਰਹੇ ਸੀਗੇ ਕਿ ਜੋ ਵੀ ਹੈ ਨਾ।
ਲੱਕੀ ਹੈਗੀ ਹੈਗੀ ਆ ਦੀਦੀ, ਅਸੀਂ ਬਹੁਤ ਮੰਨਦੇ ਆਪਣੇ ਆਪ ਨੂੰ ਵੀ ਸਾਨੂੰ ਇਹੋ ਜਿਹੀ ਫੈਮਿਲੀ ਮਿਲੀ ਆ ਵੀ ਜਿਨ੍ਹਾਂ ਵਿੱਚ 1% ਵੀ ਈਗੋ ਨਹੀਂ ਹੈਗੀ, ਕੋਈ ਲਾਲਚ ਨਹੀਂ ਹੈਗਾ।
ਅਸੀਂ ਬਹੁਤ ਲੱਕੀ ਹਾਂ।
ਬਸ ਉਹਨਾਂ ਨੂੰ ਐ ਆ ਵੀ ਸਾਡਾ ਪਿਆਰ ਬਣਿਆ ਰਵੇ, ਅਸੀਂ ਸਾਰੇ ਜਣੇ ਇੱਕ ਦੂਸਰੇ ਨਾਲ ਨਾ ਮਿਲਦੇ ਵਰਤਦੇ ਰਹੀਏ।
ਔਰ ਉਹ ਕੱਲ ਵੀ ਇਦਾਂ ਸਾਨੂੰ ਕਹਿ ਰਹੇ ਸੀ ਵੀ ਤੁਸੀਂ ਇੰਨੀ ਤਿਆਰੀ ਨਹੀਂ ਕਰਨੀ ਸੀਗੀ, ਵੀ ਅਸੀਂ ਤਾਂ ਸਿਰਫ ਉਦਾਂ
ਮੈਂ ਤਾਂ ਹਜੇ ਇੱਥੇ ਬਾਹਰ 'ਚ ਹੀ ਸੀ ਬਾਈ ਹੁਣੇ ਜਦੋਂ ਉਹਨਾਂ ਨੇ ਇੱਧਰ ਐਂਟਰ ਕੀਤਾ, ਉਹ ਕਹਿੰਦੇ ਤੁਸੀਂ ਬਹੁਤ ਜ਼ਿਆਦਾ ਕਰੀ ਜਾਂਦੇ, ਬਹੁਤ ਜ਼ਿਆਦਾ ਕੀਤਾ ਹੈ। ਹਾਲਾਂਕਿ ਅਸੀਂ ਜਿੰਨੀ ਕੁ ਸਾਡੀ ਪਹੁੰਚ ਸੀਗੀ ਹਨਾ, 1% ਵੀ ਨਹੀਂ ਅਸੀਂ ਉਹਨੂੰ ਮੰਨਦੇ ਵੀ ਇੱਕ ਪਰ, ਕਿਉਂਕਿ ਜਦੋਂ ਕੋਈ ਆਉਂਦਾ ਆ ਬਹੁਤ ਜ਼ਿਆਦਾ, ਜਦੋਂ ਮੇਰੇ ਪੇਕੇ ਆਏ ਸੀ ਇੱਧਰ, ਜਦੋਂ ਮਿਲਣੀ ਕਰਨ ਆਏ ਸੀ, ਉਦੋਂ ਵੀ ਮਤਲਬ ਇਹਨਾਂ ਨੇ ਪੂਰਾ ਇੰਤਜ਼ਾਮ ਕੀਤਾ ਹੋਇਆ ਸੀਗਾ ਮਹਿਕ ਹੁਣਾਂ ਵੱਲੋਂ, ਇੱਧਰ ਪਾਪੇ ਹੁਣਾਂ ਵੱਲੋਂ।
ਕੁਛ ਵੀ ਨਹੀਂ ਸੀਗਾ। ਚਲੋ ਉਹ ਤਾਂ ਜਾਣੇ ਹੀ ਜ਼ਿਆਦੇ ਆਏ ਸੀ ਉਦੋਂ, 35 40 35, ਉਹ ਤਾਂ ਸਾਰੇ ਰਿਸ਼ਤੇਦਾਰ ਹੀ ਆਏ।
ਉਦੋਂ ਹਾਂ, ਜਾਣੇ ਬਹੁਤ ਸਾਰੇ ਰਿਸ਼ਤੇਦਾਰ ਆਏ ਸੀਗੇ ਹਨਾ, ਤੇ ਬਾਈ ਹੁਣੇ ਆਏ 6-7 ਜਾਣੇ ਸੀਗੇ, ਬਟ ਫੇਰ ਵੀ ਸਾਨੂੰ ਐ ਸੀਗਾ ਵੀ ਜਿੰਨੀ ਵੀ ਸਾਡੀ ਹਿੰਮਤ ਹੈ, ਜਿੰਨਾ ਵੀ ਅਸੀਂ ਕਰ ਸਕਦੇ ਹਾਂ, ਵੀ ਅਸੀਂ ਆਪਣੇ ਵੱਲੋਂ 100% ਕੀਤਾ। ਤੇ ਮਾਸੀ ਮਾਸੜ ਹੁਣੇ ਵੀਰਾ ਕਹੀ ਵੀ ਅਸੀਂ ਤਾਂ ਵੈਸੇ ਹੀ ਮਿਲਣ ਆਏ ਸੀ, ਪਰ ਤੁਸੀਂ ਬਹੁਤ ਜ਼ਿਆਦਾ ਕੀਤਾ ਆ। ਤੇ ਬਸ ਇਹੀ ਕਹਿਣਾ ਚਾਹੁੰਦੇ ਆ ਮਾਸੀ ਮਾਸੜ ਹੁਣਾਂ ਬਾਰੇ, ਵੀਰੇ ਹੁਣਾਂ ਬਾਰੇ ਕਿ
ਵੀ ਅਸੀਂ ਕਰਮਾਂ ਵਾਲੇ ਆ ਭਾਈ, ਠੀਕ ਆ, ਵੀ ਵਧੀਆ ਫੈਮਿਲੀ ਮਿਲੀ ਆ ਨਾ ਸਾਨੂੰ। ਹੁਣ ਆਏ ਆ ਵੀ ਲਾਲੀ ਲਈ ਵੀ ਸਾਨੂੰ ਇਦਾਂ ਦਾ ਹੀ ਪਰਿਵਾਰ
ਪਰਿਵਾਰ ਮਿਲ ਜਵੇ ਲਾਲੀ ਲਈ ਵੀ ਹਨਾ। ਬਾਕੀ ਹਰੇਕ ਬੰਦੇ ਦੀ, ਹਰੇਕ ਕੁੜੀ ਦੀ ਆਪਣੀ ਕਿਸਮਤ ਹੁੰਦੀ ਆ ਹਨਾ, ਪਰ ਅਸੀਂ ਚਾਹੁੰਦੇ ਆ ਵੀ ਉਹਨਾਂ ਦੇ ਪਰਿਵਾਰ ਵਰਗਾ ਹੀ ਸਾਨੂੰ ਪਰਿਵਾਰ ਮਿਲੇ। ਤੇ ਬਹੁਤ ਜਣਿਆਂ ਨੂੰ ਡਾਊਟ ਵੀ ਆ, ਬਹੁਤ ਜਾਣੇ ਕਮੈਂਟ ਵੀ, ਦੋ ਚਾਰ ਜਾਣੇ ਹੈਗੇ ਜਿਨ੍ਹਾਂ ਨੇ ਕਮੈਂਟ ਕੀਤੇ ਆ ਵੀ ਅਖੇ ਤੁਸੀਂ ਐਂ ਨਹੀਂ ਕੀਤਾ, ਜਿਉਂ ਨਹੀਂ ਕੀਤਾ। ਉਹਨਾਂ ਸਾਰੀਆਂ ਚੀਜ਼ਾਂ ਦੇ ਆਪਾਂ ਤੁਹਾਨੂੰ ਕਲੀਅਰ ਕਰਾਂਗੇ।
ਉਹ ਕੋਈ ਕਿਉਂ ਇਹਨੇ ਬਣਾਵਾਂਗੇ ਇੱਕ ਅੱਧੇ ਦਿਨ ਚ।
ਸਾਰਿਆਂ ਦੇ ਆਨਸਰ ਦੇਵਾਂਗੇ, ਜਾਗੋ ਕਿਉਂ ਨਹੀਂ ਕੀਤੀ, ਉਹ ਕਿਉਂ ਨਹੀਂ ਕੀਤਾ, ਕਿਵੇਂ ਕੀ ਆ, ਸਾਰੀਆਂ ਦੇ ਜਵਾਬ ਦੇਵਾਂਗੇ। ਤੇ ਬਸ ਅੱਜ ਦੇ ਵਲੌਗ ਵਿੱਚ ਤੁਹਾਨੂੰ ਅਸੀਂ ਇਹੀ ਦੱਸਣਾ ਚਾਹੁੰਦੇ ਆ ਕਿ ਮਾਸੀ ਮਾਸੜ ਹੁਣਾਂ ਨੇ ਬਹੁਤ ਜੱਦੋ-ਜਹਿਦ ਕਰਕੇ ਅਸੀਂ ਉਹ ਗਿਫਟ ਦਿੱਤੇ ਆ ਵੀਰੇ ਤੇ ਦੀਦੀ ਨੂੰ। ਲੈ ਕੇ ਨਹੀਂ ਜਾਂਦੇ ਸੀ, ਉਹ ਵਾਪਸ ਸਾਨੂੰ ਦੇਈ ਗਏ, ਕਹਿੰਦੇ ਤੁਸੀਂ ਪਾ ਦਿੱਤੇ, ਫੜ ਲਏ ਕੇਰਾਂ ਇੱਕ ਵਾਰੀ ਫੜ ਲਏ ਹਨਾ। ਉਦੋਂ ਬਾਅਦ ਕਹਿੰਦੇ ਵੀ ਅਸੀਂ ਤੁਹਾਨੂੰ ਆਪਣੇ ਵੱਲੋਂ ਇਹ ਗਿਫਟ ਕਰਦੇ ਆ, ਮਹਿਕ ਤੇ ਜੋਤ ਤੁਸੀਂ ਰੱਖੋ। ਅਸੀਂ ਕਿਹਾ ਨਹੀਂ, ਐਦਾਂ ਨਹੀਂ ਕਰਨਾ, ਵੀ ਇਹ ਅਸੀਂ ਦੀਦੀ ਤੇ ਮੈਂ ਤਾਂ ਸਿੱਧਾ ਇਹੀ ਕਹਿਤਾ ਸੀ, ਮੈਂ ਕਿਹਾ ਵੀ ਆਪਣੇ ਭਰਾ ਨਾਲ ਗੱਲ ਕਰ ਲਓ ਦੀਦੀ ਤੁਸੀਂ, ਵੀ ਮਹਿਕਦੀਪ ਨਾਲ ਗੱਲ ਕਰ ਲਓ, ਕਿਉਂਕਿ ਮੇਰਾ ਇਹਦੇ ਵਿੱਚ ਕੋਈ ਰੋਲ ਨਹੀਂ। ਮਾਸੀ ਕਹਿੰਦੀ ਤੇਰੇ ਪੈਰੋਂ ਹੀ ਹੋਇਆ ਸਾਰਾ ਕੁਝ, ਤੇਰਾ ਕਾਹਤੇ ਨਹੀਂ ਰੋਲ ਹੈਗਾ, ਵੀ ਜੇ ਤੂੰ ਵੀ ਨਾਲ ਹੀ ਇਨਵੋਲਵ ਹੈ। ਮੈਂ ਕਿਤੇ ਮੈਂ ਤਾਂ ਬਸ ਇਹੀ ਕਹਿਤਾ ਸੀ, ਮੈਂ ਕਿਹਾ ਵੀ ਅਸੀਂ ਆਪਣੀ ਖੁਸ਼ੀ ਨਾਲ ਕੁਝ ਕਰਨਾ ਚਾਹੁੰਦੇ ਸੀ ਹਨਾ, ਵੀ ਆਪਣੀ ਖੁਸ਼ੀ ਨਾਲ ਅਸੀਂ ਕਰੀਏ, ਬਸ ਉਹੀ ਕੀਤਾ। ਬਾਕੀ ਹਰੇਕ ਕੁੜੀ ਨੂੰ ਇਦਾਂ ਦਾ ਹੀ ਪਰਿਵਾਰ ਮਿਲੇ ਹਨਾ, ਹਰੇਕ ਕੁੜੀ ਡਿਜ਼ਰਵ ਕਰਦੀ ਹੈ। ਬਾਕੀ ਕੁੜੀਆਂ ਆਪਣੀ ਕਿਸਮਤ ਆਪੇ ਲਿਖਾ ਕੇ ਆਉਂਦੀਆਂ ਹੁੰਦੀਆਂ। ਹਰੇਕ ਮਾਂ-ਬਾਪ ਇਹੀ ਚਾਹੁੰਦਾ ਹੁੰਦਾ ਵੀ ਅਸੀਂ ਆਪਣੀ ਕੁੜੀ ਲਈ ਬੈਸਟ ਤੋਂ ਬੈਸਟ ਕਰੀਏ। ਜੇ ਕਿਸੇ ਕੋਲ ਘੱਟ ਆ ਫੇਰ ਵੀ ਫੇਰ ਵੀ ਉਹ ਇਹੀ ਕਹਿੰਦਾ ਹੁੰਦਾ ਵੀ ਸਾਡੀ ਧੀ ਲਈ ਅਸੀਂ ਜਿੰਨਾ ਵੀ ਕਰ ਸਕੀਏ ਉਨਾ ਹੀ ਕਰੀਏ ਹਨਾ।
ਉਹ ਵੱਧ ਹੀ ਕਰੂਗਾ।
ਹਰੇਕ ਮਾਂ-ਬਾਪ ਨੂੰ ਇਹੀ ਹੁੰਦਾ, ਤੇ ਮਾਂ-ਬਾਪ ਕਮਾਉਂਦਾ ਵੀ ਆਪਣੇ ਬੱਚਿਆਂ ਲਈ ਹੁੰਦਾ ਵੀ ਗਾਂਹ ਅਸੀਂ ਆਪਣੇ ਬੱਚਿਆਂ ਤੇ ਲਾ ਸਕੀਏ, ਜਾਂ ਵਿਆਹ ਕਰਨਾ ਕੁੜੀ ਦਾ ਵੀ ਉਹਦੀ ਖੁਸ਼ੀ ਲਈ ਅਸੀਂ ਹਰੇਕ ਚੀਜ਼ ਕਰ ਸਕੀਏ ਹਨਾ। ਹਰੇਕ ਮਾਂ-ਬਾਪ ਇਹੀ ਚਾਹੁੰਦਾ ਹੁੰਦਾ। ਮੇਰੇ ਮਾਂ-ਬਾਪ ਨੇ ਮੇਰੇ ਲਈ ਕੀਤਾ, ਮੰਮੀ ਪਾਪਾ ਨੇ ਅਸੀਂ ਦੀਦੀ ਹੁਣਾਂ ਲਈ ਕੀਤਾ, ਗਾਂਹ ਮੈਂ ਤਾਂ ਮਹਿਕਦੀਪ ਅਸੀਂ ਤਕਦੀਰ ਲਈ ਵੀ ਕਰਾਂਗੇ, ਹਨਾ, ਕਿਉਂਕਿ ਧੀਆਂ ਸਾਰਿਆਂ ਦੀਆਂ ਕਹਿੰਦੇ ਹੁੰਦੇ ਸਾਂਝੀਆਂ ਹੁੰਦੀਆਂ ਆ, ਉਹਨਾਂ ਦੇ ਵਿੱਚ ਕੋਈ ਫਰਕ, ਜਿੰਨਾ ਧੀਆਂ ਨੂੰ ਦਵਾਂਗੇ ਉਦੋਂ ਦੁੱਗਣਾ ਰੱਬ ਤੁਹਾਨੂੰ ਦਿੰਦਾ ਆ। ਤੇ ਸਾਡੀ ਤਾਂ ਇਹ ਪਰਤਿਆਈ ਹੋਈ ਗੱਲ ਆ ਵੀ ਅਸੀਂ ਜਿੰਨਾ ਆਪਣੇ ਵੱਲੋਂ ਕਰ ਸਕਦੇ ਆ ਅਸੀਂ ਉਨਾ ਕਰਦੇ ਆ। ਤੇ ਬਹੁਤ ਜਾਣਿਆਂ ਨੂੰ ਇਹ ਵੀ ਆ ਹਨਾ ਵੀ ਬੱਬੂ ਦੇ ਵਿਆਹ 'ਚ ਵੀ ਤੁਸੀਂ ਪਹੁੰਚੇ ਆ, ਤੇ ਬੱਬੂ ਵੀ ਸਾਨੂੰ ਦੀਦੀ ਵਾਂਗ ਹੀ ਆ। ਜਿੰਨੀ ਪਿਆਰੀ ਸਾਨੂੰ ਦੀਦੀ ਸੀ ਉਨੀ ਪਿਆਰੀ ਸਾਨੂੰ ਬੱਬੂ ਸੀਗੀ। 2 ਸਾਲ ਹੋਏ ਬੱਬੂ ਹੁਣਾਂ ਨੂੰ ਮਿਲਿਆ ਨੂੰ, ਪਰ ਸਾਡਾ ਉਹਨਾਂ ਨਾਲ ਰਿਲੇਸ਼ਨ ਇਦਾਂ ਦਾ ਬਣ ਚੁੱਕਾ ਆ ਕਿ ਜਿਵੇਂ ਸਾਨੂੰ ਮਨਦੀਪ ਆ, ਦੀਦੀ ਆ, ਵੱਡੀ ਦੀਦੀ ਆ, ਉਵੇਂ ਹੀ ਸਾਨੂੰ ਵੀਰਪਾਲ ਤੇ ਬੱਬੂ ਆ।
ਬੱਬੂ ਆ।
ਜਦੋਂ ਵੀ ਕਿਤੇ ਜਾਂਦੇ ਹੁੰਦੇ ਸੀ ਅਸੀਂ, ਵੀਰਪਾਲ ਨੇ, ਅਮਨਿੰਦਰ ਨੇ ਸਾਨੂੰ ਫੋਨ ਕਰ ਦੇਣਾ, ਸਾਨੂੰ ਵੀ ਭਾਬੀ ਨਾਲ ਲੈ ਜਿਓ। ਮੈਂ ਉਹੀ ਹੱਸਦੀ ਕਹਿੰਦੀ ਹੁੰਦੀ ਸੀ, ਮੈਂ ਕਿਹਾ ਤੁਸੀਂ ਤਾਂ ਗੋਦ ਲਈਆਂ ਵੀਆਂ ਸਾਡੀਆਂ, ਵੀ ਅਮਨਿੰਦਰ ਵੀ ਗੋਦ ਲਈ ਹੋਈ ਆ, ਬੱਬੂ ਵੀ ਗੋਦ ਲਈ ਹੋਈ ਆ, ਵੀ ਸਾਡੇ ਨਾਲ ਹੀ ਜ਼ਿਆਦਾ ਉਹ ਰਹਿੰਦੀਆਂ ਹੁੰਦੀਆਂ ਸੀ, ਸਾਡੇ ਨਾਲ ਹੀ ਜਾਂਦੀਆਂ ਹੁੰਦੀਆਂ ਸੀ। ਬੱਬੂ ਨਾਲ ਵੀ ਉਨਾ ਹੀ ਪਿਆਰ ਆ ਤੇ ਸਾਡਾ ਇੰਦਰ ਵੀ ਉਨਾ ਹੀ ਪਿਆਰ ਆ। ਜਿੰਨੀ ਸਾਡੇ ਤੋਂ ਕੋਸ਼ਿਸ਼ ਹੋਈ, ਬਹੁਤ ਇੱਕ ਦੋ ਫੰਕਸ਼ਨ ਰਹਿ ਵੀ ਗਏ ਜਿੱਥੇ ਅਸੀਂ ਨਹੀਂ ਪਹੁੰਚ ਸਕੇ, ਉਹਨਾਂ ਨੇ ਵੀ ਮਜਬੂਰੀ ਸਮਝੀ ਹੈ ਨਾ, ਪਰ ਜਿੱਦੇ ਅਸੀਂ ਇੱਥੇ ਆ ਗਏ ਉਦਣ ਤੋਂ ਹੀ ਅਸੀਂ ਉਹਨਾਂ ਦੇ ਬੱਬੂ ਹੁਣਾਂ ਕੇ ਚੱਲ ਗਏ ਸੀ, ਕਿਉਂਕਿ ਸਾਨੂੰ ਐ ਸੀ ਵੀ ਉਹਨੂੰ ਵੀ ਨਾ ਇਹ ਫੀਲ ਹੋਵੇ ਹਨਾ ਵੀ ਮੇਰੇ ਵਿਆਹ 'ਚ ਪਹੁੰਚੇ ਨਹੀਂ। ਬਾਕੀ ਕੋਸ਼ਿਸ਼ ਤਾਂ ਪੂਰੀ ਕੀਤੀ ਆ, ਫੇਰ ਵੀ ਕਹਿਣ ਵਾਲਿਆਂ ਨੇ ਤਾਂ ਜਿਹੜਾ ਕੁਛ ਮੂੰਹ 'ਚ ਆਉਣਾ ਉਹ ਬੋਲੀ ਜਾਣਾ, ਪਰ ਸਾਨੂੰ ਪਤਾ ਵੀ ਅਸੀਂ ਉਹਨਾਂ ਪ੍ਰਤੀ ਤੇ ਉਹਨਾਂ ਪ੍ਰਤੀ ਸਾਡੇ ਦਿਲ 'ਚ ਕੋਈ ਏਦਾਂ ਨਹੀਂ ਹੈਗਾ। ਜਿੰਨੀ ਬਰੋਬਰ ਦੀਦੀ ਸੀ ਸਾਨੂੰ ਉਨੀ ਵੀਰਪਾਲ ਤੇ ਬੱਬੂ ਆ ਸਾਡੇ ਲਈ ਹਨਾ ਵੀ।
ਤੇ ਚਲੋ ਜੀ, ਮਿਲਦੇ ਆ ਆਪਾਂ ਨਵੇਂ ਵਲੌਗ ਦੇ ਨਾਲ। Bye bye.